ਇੱਕ ਤਾਂ ਰੱਬੀ ਮਾਰ ਪਈ ਆ, ਭਰਾ ਤੁਰ ਗਿਆ, ਸਿਰ ਦਾ ਸਾਈਂ ਵੀ ਤੁਰ ਗਿਆ। ਤੇ ਤੇਰੇ ਡੈਡੀ?
ਡੈਡੀ ਮੇਰੇ ਘਰ ਛੱਡ ਕੇ ਚਲੇ ਗਏ ਜੀ।
ਉਹ ਤੁਹਾਡੀ ਬੇਟੀ ਆ?
ਬੇਟੀ ਹੈ ਜੀ, ਇਹਦੇ ਘਰ ਵਾਲਾ ਮੁੱਕ ਗਿਆ, ਬੇਟਾ ਵੀ ਮੁੱਕ ਗਿਆ।
ਇਹਦੇ ਘਰ ਵਾਲੇ ਦੀ ਮੌਤ ਕਿਵੇਂ ਹੋ ਗਈ?
ਐਕਸੀਡੈਂਟ ਹੋ ਗਿਆ ਸੀ ਬੇਟੇ ਦੀ।
ਤੇ ਬੇਟੇ ਦਾ ਕਿਵੇਂ?
ਉਹਨਾਂ ਨੇ ਫਾਹਾ ਲੈ ਲਿਆ ਸੀ
ਤੇ ਘਰ ਵਾਲੇ ਦੀ ਮੌਤ ਕਦੋਂ ਹੋਈ ਹੈ ਪੁੱਤਰ ਦੀ?
7 ਮਹੀਨੇ ਲੱਗ ਗਏ ਜੀ।
7 ਕੁ ਮਹੀਨੇ ਹੋ ਗਏ।
ਠੀਕ ਆ, ਹੁਣ ਬੱਚਾ ਹੋਣ ਵਾਲਾ ਟਾਈਮ ਪੂਰਾ ਹੋ ਗਿਆ?
ਹਾਂਜੀ, ਪੂਰੇ। ਰਾਤ ਖੂਨ ਦੀਆਂ ਉਲਟੀਆਂ ਜਿਹੀਆਂ ਆਈਆਂ ਸੀ, ਪਿੱਤੇ 'ਚ ਪੱਥਰੀ ਹੈ।
ਪੂਰਾ ਹੋ ਗਿਆ ਜੀ, ਪਿੱਤੇ 'ਚ ਪੱਥਰੀ ਆ, ਖੂਨ ਦੀਆਂ ਉਲਟੀਆਂ ਆਈਆਂ ਰਾਤ ਦੋ।
ਹੂੰ ਹੂੰ ਤੇ ਡਾਕਟਰ ਨੇ ਕੀ ਕਿਹਾ ਵੀ ਇੱਥੇ ਕਾਹਤੋਂ ਆਏ ਤੁਸੀਂ, ਮਤਲਬ ਡਿਲੀਵਰੀ ਕਾਹਤੋਂ ਨਹੀਂ ਕਰਾਈ ਤੁਸੀਂ ਉੱਥੇ ਆਪਦੇ ਭਗਤੇ?
ਉੱਥੇ ਜੀ ਸਾਨੂੰ ਮਤਲਬ
ਪੈਸਿਆਂ ਦੀ ਪ੍ਰੋਬਲਮ ਜੀ।
ਨਹੀਂ ਭੈਣੇ, ਜਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਤਾਂ ਫ੍ਰੀ ਹੋ ਜਾਂਦੀ ਹੈ ਇਹ।
ਉੱਥੇ ਵੀ ਜੀ ਬਸ ਕੀਤਾ ਨਹੀਂ, ਕੋਈ ਇਲਾਜ ਨਹੀਂ ਜੀ।
ਨਹੀਂ, ਇਹਦੀ ਦਵਾਈ ਤਾਂ ਚੱਲਦੀ ਹੋਊਗੀ ਨਾ
ਦਰਦ ਵਾਲੀ ਗੋਲੀ ਵੀ।
ਹਾਂ, ਦਵਾਈ ਤਾਂ ਉੱਥੇ ਹੀ ਚੱਲਦੀ ਸੀ ਜੀ।
ਕਿਤੇ ਤਾਂ? ਕਾਰਡ ਬਣਿਆ ਹੋਇਆ ਵਾ ਇਹਦਾ?
ਨਹੀਂ।
ਜਿਹੜਾ ਜੱਚਾ ਬੱਚਾ ਵਾਲਾ ਕਾਰਡ ਬਣਦਾ ਹੁੰਦਾ।
ਨਹੀਂ ਬਣਾਇਆ ਨਹੀਂ। ਨਹੀਂ ਜੀ, ਇੱਕੋ ਹੀ ਟੀਕਾ ਲਾਇਆ ਉਹਨਾਂ ਨੇ, ਬਣਾਇਆ ਨਹੀਂ।
ਕਾਹਤੋਂ ਨਹੀਂ ਬਣਾਇਆ?
ਪਤਾ ਨਹੀਂ।
ਨਹੀਂ, ਇਹ ਤਾਂ ਤੁਸੀਂ ਬਣਵਾਉਣਾ ਸੀਗਾ।
ਬਣਵਾਇਆ ਸੀ, ਟੀਕਾ ਲਾਤਾ ਸੀ ਜੀ ਉਹਨਾਂ ਨੇ, ਕਹਿੰਦੇ ਕਿ ਬਣਾ ਕੇ ਦੇਵਾਂਗੇ, ਦਿੱਤਾ ਨਹੀਂ।
ਸੁਣਦੇ ਨਹੀਂ ਸੀ।
ਸੁਣਦੇ ਨਹੀਂ ਸਾਡੀ, ਸੁਣੀ ਨਹੀਂ ਕਿਸੇ ਨੇ।
ਪਰ ਭੈਣੇ, ਹੁਣ ਜਿਵੇਂ ਤੁਸੀਂ ਦੱਸਦੇ ਹੋ ਦਿਨ ਉੱਪਰ ਚਲੇ ਗਏ ਆ, ਕਿਸੇ ਟਾਈਮ ਵੀ ਕੋਈ ਪ੍ਰੋਬਲਮ ਆ ਸਕਦੀ ਹੈ।
ਹਾਂਜੀ।
ਤੁਸੀਂ ਇੱਥੇ ਇੰਨੇ ਇਕੱਠ ਚ ਅੱਜ ਆਏ ਹੋ, ਮਤਲਬ ਰਾਤ ਦੇ ਆਏ ਹੋਏ ਹੋ?
ਕੱਲ੍ਹ ਦੀ ਆਈ, ਕੱਲ੍ਹ ਦੇ, ਹਾਂਜੀ।
ਰਾਤ ਦੇ ਕਵੇਲਾ ਹੋ ਗਿਆ ਸੀ ਵੀਰ ਜੀ, ਫਿਰ ਅਸੀਂ ਕਿਹਾ ਵੀ ਬਾਈ ਦੀ ਹੈਲਪ ਲੈ ਲਾਂਗੇ, ਵੀ ਡਰ ਕਰਾ ਦਿਓ ਜੀ ਸਾਡਾ, ਕੇਰਾਂ ਕੇਸ ਕਰਵਾ ਦਿਓ।
ਨਹੀਂ ਚਲੋ, ਡਿਲੀਵਰੀ ਤਾਂ ਵਾਹਿਗੁਰੂ, ਅਸੀਂ ਕੌਣ ਆ ਕਰਾਉਣ ਵਾਲੇ, ਜਿਹਨੇ ਦੁਨੀਆ ਤੇ ਆਉਣਾ ਉਹਨੂੰ ਉਹਨੇ ਲੈ ਕੇ ਆਉਣਾ ਵਾ।
ਹਾਂ।
ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ ਵੀ ਤੁਸੀਂ ਭਗਤੇ ਤੋਂ ਇੱਥੇ ਆਏ ਹੋ, ਮਤਲਬ ਉੱਥੇ ਪਿੰਡ ਦੇ ਵਿੱਚ ਜਾਂ ਕਿਸੇ ਨਾਲ ਤੁਸੀਂ ਗੱਲ ਨਹੀਂ ਕੀਤੀ?
ਨਹੀਂ।
ਪਿੰਡ ਜਿਹੜਾ ਤੁਹਾਡਾ ਕਿਹੜਾ, ਰੋੜੀ?
ਨਹੀਂ, ਭੋਡੀਪੁਰਾ ਜੀ।
ਨਹੀਂ, ਭੋਡੀਪੁਰਾ ਜੀ।
ਭੋਡੀਪੁਰਾ।
ਹਾਂਜੀ।
ਤੇ ਉੱਥੋਂ ਦੇ
ਉਹਨਾਂ ਨੇ ਵੀ ਸਾਡੇ ਕੇਸ ਦਾ ਵੀ ਨਹੀਂ ਕੁਛ ਵੀ ਕੀਤਾ, ਨਾ ਮੇਰੇ ਜਮਾਈ ਦਾ ਨਾ ਮੁੰਡੇ ਦਾ।
ਕੋਈ ਗੱਲ ਨਹੀਂ, ਇਹਦੀ ਡਿਲੀਵਰੀ ਭੈਣ ਦੀ ਕੋਈ ਗੱਲ ਨਹੀਂ, ਹੋ ਜੂ, ਵਾਹਿਗੁਰੂ ਮਿਹਰ ਕਰਨ, ਉਹ ਨਹੀਂ ਟੈਨਸ਼ਨ।
ਹਾਂਜੀ।
ਪਰ ਗੱਲ ਇਹ ਹੈ ਵੀ ਸਾਨੂੰ ਤੁਸੀਂ ਨੰਬਰ ਦੇ ਦਿਓ ਕਿਸੇ ਦਾ ਵੀ, ਪਿੰਡ ਦੇ ਸਰਪੰਚ ਦਾ ਦੇ ਦਿਓ ਜਾਂ ਕੋਈ ਹੋਰ ਜਿਹਦਾ ਵੀ, ਜਿਹੜਾ ਵੀ ਤੁਹਾਨੂੰ ਲੱਗਦਾ, ਜਿਹੜਾ ਤੁਹਾਨੂੰ ਜਾਣਦਾ। ਕੋਈ ਮੈਂਬਰ ਪੰਚਾਇਤ ਦਾ ਨੰਬਰ ਹੋਊ ਤੁਹਾਡੇ ਕੋਲੇ?
ਨਹੀਂ ਜੀ, ਕਿਸੇ ਦਾ ਨਹੀਂ। ਮੈਂ ਪਹਿਲਾਂ ਬਾਹਰ ਰਹਿੰਦੀ ਸੀਗੀ ਸਪੇਨ 'ਚ, ਹੁਣ ਮੈਨੂੰ ਸਾਲ ਕੁ ਹੋਇਆ ਇੰਡੀਆ ਆਈ ਨੂੰ।
ਸਪੇਨ ਕਿੰਨਾ ਟਾਈਮ ਲਾ ਕੇ ਆਈ ਹੈ ਭੈਣੇ?
5.5 ਸਾਲ ਜੀ।
5.5 ਸਾਲ ਸਪੇਨ ਲਾ ਕੇ ਆਈ ਆ ਤੇ ਕੋਈ ਪੈਸਾ ਨਹੀਂ ਕਮਾਇਆ?
ਕਮਾਏ ਆ ਸਾਰੇ ਚਾਚੇ ਨੇ ਰੱਖ ਲਏ ਜੀ।
ਨਹੀਂ ਪੁੱਤ, ਪੈਸੇ ਕਿਵੇਂ ਕੱਢ ਲੂ ਚਾਚਾ?
ਧੋਖਾ ਹੀ ਕਰ ਲਿਆ ਵੀਰ ਕਹਿੰਦੇ ਦੇ।
ਘਰ ਲਿਆ ਜੀ, ਦੋ ਘਰ ਲਏ, ਇੱਕ ਉਹਨੇ ਉਹਦੇ ਮੁੰਡੇ ਦੇ ਨਾਂ ਕਰਾਤਾ, ਇੱਕ ਆਪਦੀ ਕੁੜੀ ਦੇ ਨਾਂ ਕਰਾਤਾ।
ਕਹਿੰਦਾ ਮੈਂ ਉੱਧਰ ਪ੍ਰਾਪਰਟੀ ਦਿਖਾਉਣੀ ਹੁੰਦੀ ਉੱਧਰ।
ਫਿਰ ਕਹਿੰਦਾ ਮੈਂ ਪ੍ਰਾਪਰਟੀ ਸ਼ੋਅ ਕਰਨੀ ਆ, ਮੈਂ ਡੈਡੀ ਨੂੰ ਕਹਿਤਾ ਵੀ ਤੂੰ ਕਰਾ ਦੇ ਇਹਦੇ ਨਾਂ। ਇੱਕ ਮੇਰਾ ਚਾਚਾ ਹੋਰ ਆ, ਉਹਦੀ ਵੀ ਕਰਾ ਗਿਆ ਸਾਰੀ ਨਾਂ ਪੈਲੀ ਆਪਦੇ।
ਤਿੰਨ ਭਰਾ ਸੀ।
ਅੱਛਾ, ਉਹ ਚਾਚਾ ਕਿੱਥੇ ਫਿਰ ਹੁਣ?
ਉਹ ਵੀ ਉੱਥੇ, ਉਹਦੇ ਮੁੰਡੇ ਨੇ ਬੁਲਾ ਲਿਆ ਉਹਨੂੰ ਬਾਹਰ, ਉਹਦਾ ਮੁੰਡਾ ਗਿਆ ਹੋਇਆ ਸੀ।
ਉਹ ਵੀ ਉਹਦੇ ਕੋਲ ਹੀ ਆ, ਉਹਨੂੰ ਲੈ ਗਿਆ ਨਾਲ।
ਤੂੰ ਹੁਣ ਸਪੇਨ ਨਹੀਂ ਜਾ ਸਕਦੀ ਬਾਹਰ ਭੈਣੇ ਵਾਪਸ?
ਜਾ ਸਕਦੀ ਹੈ।
ਫਿਰ ਤੂੰ ਗਈ ਕਾਹਤੋਂ ਨਹੀਂ ਹੁਣ? ਜਿਵੇਂ ਡਿਲੀਵਰੀ ਵਗੈਰਾ ਉੱਥੇ ਹੋ ਜਾਂਦੀ ਬੱਚੇ ਦੀ ਵੀ, ਬੱਚੇ ਨੂੰ ਉੱਥੋਂ ਨਹੀਂ ਨਾਗਰਿਕਤਾ ਮਿਲ ਜਾਂਦੀ ਨਾਲੇ।
ਫਿਰ ਸਾਡੇ
ਇੱਕ ਮੰਮੀ ਕਰਕੇ ਨਹੀਂ ਗਈ ਜੀ।
ਕੀ ਨਾਮ ਆ ਤੇਰਾ?
ਕੰਟੈਕਟ ਕਰਾਉਣ ਸੁਖਪ੍ਰੀਤ।
ਸੁਖਪ੍ਰੀਤ।
ਸੁਖਪ੍ਰੀਤ ਕੌਰ। ਤੁਹਾਡਾ ਕੀ ਨਾਮ ਆ?
ਜਸਵੀਰ ਕੌਰ।
ਜਸਵੀਰ ਕੌਰ। ਤੇਰੇ ਘਰ ਵਾਲੇ ਦੀ ਜੋ ਡੈਥ ਹੋਈ, ਐਕਸੀਡੈਂਟ ਕਿੱਥੇ ਹੋਇਆ ਸੀ?
ਜਲਾ ਟ੍ਰੇਨ ਤੇ, ਟ੍ਰੇਨ ਤੇ
ਜਲਾਲ ਜੀ।
ਅੱਛਾ,
ਡਾਣਾ ਵੱਜਿਆ ਸੀ ਸਰ, ਥਾਂ ਤੇ ਹੀ ਮੁੱਕ ਗਏ ਸੀ।
ਸਿਰ 'ਚ ਡਾਣਾ। ਓਕੇ, ਕਾਹ ਤੇ, ਮੋਟਰਸਾਈਕਲ ਤੇ ਸੀ?
ਹਾਂਜੀ, ਮੋਟਰਸਾਈਕਲ।
ਬੇਟਾ ਵੀ ਤੁਹਾਡਾ ਵਿਆਹ ਹੋਇਆ ਸੀ?
ਨਹੀਂ ਜੀ, ਕੁਮਾਰਾ ਸੀ, 20 ਸਾਲਾਂ ਦਾ ਸੀ।
ਉਹ ਕੁਆਰਾ ਸੀ। ਉਹਨੇ ਪਹਿਲਾਂ ਲੈ ਲਈ ਫਾਹੇ ਤੋਂ ਕਿਤੇ ਘਰ ਵਾਲੇ ਤੋਂ ਜਾਂ
ਹਾਂਜੀ, ਹਾਂ, ਪਹਿਲਾਂ ਲੈ ਲਈ ਸੀ।
ਉਸ ਤੋਂ ਪਹਿਲਾਂ।
ਬਸ ਦੋ ਹੀ ਬੱਚੇ ਤੁਹਾਡੇ?
ਹਾਂਜੀ, ਦੋ ਹੀ।
ਠੀਕ ਹੈ ਭਾਈ। ਹੁਣ ਡਿਲੀਵਰੀ ਦੇ ਦਿਨ ਉੱਪਰ ਹੋਏ ਨੂੰ ਕਿੰਨੇ ਦਿਨ ਹੋ ਗਏ?
15 ਕੁ ਦਿਨ ਹੋ ਗਏ ਜੀ।
15 ਦਿਨਾਂ ਤੋਂ। ਫਿਰ ਹੁਣ ਜਿਵੇਂ ਕੋਈ ਪੇਨ, ਲੇਬਰ ਪੇਨ ਵਗੈਰਾ ਹੋ ਰਹੀ ਆ?
ਹਾਂਜੀ, ਥੋੜ੍ਹੀ ਥੋੜ੍ਹੀ ਹੋ ਰਹੀ ਹੈ।
ਚਲੋ ਆਪਾਂ ਭੇਜਦੇ ਹਾਂ ਤੈਨੂੰ ਹਸਪਤਾਲ। ਮੰਨ ਕੇ ਜੀ ਗੱਡੀ 'ਚ ਇੱਕ ਵਾਰੀ ਅੰਦਰ ਭੇਜ ਕੇ ਚੈੱਕਅਪ ਕਰਾਇਓ ਡਾਕਟਰਾਂ ਨੂੰ ਕਹਿ ਕੇ, ਹਨਾ, ਤੇ ਫਿਰ ਦੇਖਦੇ ਆ ਇਹਨਾਂ ਦੀ ਅਲਟਰਾਸਾਊਂਡ ਵਗੈਰਾ ਕਰਾ ਲੈਂਦੇ। ਆਧਾਰ ਕਾਰਡ ਹੈਗਾ ਤੇਰੇ ਕੋਲ ਤੇਰਾ?
ਹਾਂਜੀ।
ਕਿਉਂਕਿ ਉਹ ਤੋਂ ਬਿਨਾਂ ਅਲਟਰਾਸਾਊਂਡ ਨਹੀਂ ਹੋਣੀਗੀ।
ਹੈਗੀ।
ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੋਡੀਪੁਰ ਪਿੰਡ ਤੋਂ, ਜ਼ਿਲ੍ਹਾ ਪੈ ਜਾਂਦਾ ਤੁਹਾਡਾ ਬਠਿੰਡਾ, ਉੱਥੋਂ ਆਏ ਨੇ।
ਬਠਿੰਡਾ।
ਭੈਣ ਆ ਸਾਡੀ ਇੱਕ ਸੁਖਪ੍ਰੀਤ ਕੌਰ ਤੇ ਨਾਲ ਮਾਤਾ ਜੀ ਨੇ ਇਹਨਾਂ ਦੇ, ਮਾਤਾ ਜੀ ਦਾ ਨਾਂ ਹੈਗਾ ਜਸਵੀਰ ਕੌਰ।
ਜਸਵੀਰ ਕੌਰ।
ਇਹ ਦੱਸਦੇ ਨੇ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ, ਉਹਨੇ ਫਾਹਾ ਲੈ ਲਿਆ ਸੀਗਾ, ਔਰ ਜਵਾਈ ਦੀ ਐਕਸੀਡੈਂਟ ਨਾਲ ਡੈਥ ਹੋ ਗਈ, ਮੋਟਰਸਾਈਕਲ ਤੇ ਜਾਂਦਾ ਸੀ, ਡਾਣਾ ਵੱਜਿਆ ਸਿਰ 'ਚ, ਮੌਕੇ ਤੇ ਡੈਥ ਹੋ ਗਈ। ਔਰ 7 ਕੁ ਮਹੀਨੇ ਪਹਿਲਾਂ ਜਵਾਈ ਦੀ ਡੈਥ ਹੋਈ ਆ ਤੇ ਹੁਣ ਇਹ ਭੈਣ ਪ੍ਰੈਗਨੈਂਟ ਆ, ਬੱਚਾ ਹੋਣ ਵਾਲਾ, 9 ਮਹੀਨਿਆਂ ਤੋਂ 15 ਦਿਨ ਉੱਪਰ ਚਲੇ ਗਏ ਨੇ। ਕੋਈ ਸਰਕਾਰੀ ਹਸਪੀਟਲ 'ਚ ਕਾਰਡ ਨਹੀਂ ਬਣਿਆ ਹੋਇਆ, ਕੋਈ ਜੱਚਾ ਬੱਚਾ ਕੇਂਦਰ 'ਚ ਗਏ, ਕੋਈ ਪੁੱਛ ਗਿੱਛ ਨਹੀਂ ਕਹਿੰਦੇ ਸਾਡੀ ਹੋਈ। ਪਤਾ ਨਹੀਂ ਹੁਣ ਇਹਦੇ ਪਿੱਛੇ ਗਲਤੀ ਕਿਹਦੀ ਹੈ, ਇਹਨਾਂ ਦੀ ਗਲਤੀ ਹੈ ਜਾਂ ਉਹਨਾਂ ਦੀ ਗਲਤੀ ਆ। ਪਰ ਇੱਕ ਲੇਡੀਜ਼ ਆ, ਪ੍ਰੈਗਨੈਂਟ ਆ, ਪਹਿਲੀ ਵਾਰ ਜਦੋਂ ਇਹ ਗਏ ਇੰਜੈਕਸ਼ਨ ਲਵਾ ਕੇ ਆਏ ਆ, ਉਦੋਂ ਹੀ ਕਾਰਡ ਨਾਲ ਦੀ ਨਾਲ ਹੀ ਬਣ ਜਾਣਾ ਚਾਹੀਦਾ ਸੀ। ਪਰ ਇਹਨਾਂ ਨੂੰ ਇਹ ਦੱਸਦੇ ਆ ਵੀ ਸਾਨੂੰ ਕਿਹਾ ਗਿਆ ਵੀ ਅਗਲੀ ਵਾਰੀ ਆਇਓ। ਫਿਰ ਅਗਲੀ ਵਾਰੀ ਗਏ, ਫਿਰ ਕੀ ਕਿਹਾ ਉਹਨਾਂ ਨੇ?
ਬਣਾ ਕੇ ਨਹੀਂ ਦਿੱਤਾ ਜੀ ਮੈਡਮ ਨੇ।
ਤੇ ਹੁਣ ਤੁਸੀਂ ਸੋਚੋ ਵੀ ਕਿੱਡੀ ਮਜਬੂਰੀ ਰਹੀ ਹੋਊਗੀ ਇਸ ਮਾਂ ਧੀ ਦੀ ਵੀ ਇਹ ਬਠਿੰਡੇ ਜ਼ਿਲ੍ਹੇ ਤੋਂ ਭਾਈ ਭਗਤੇ ਤੋਂ ਇਤਨਾ, ਬਸ ਭੈਣੇ ਬਸ ਰੋਣਾ, ਇੱਥੇ ਪਹੁੰਚੇ ਰਾਤ ਸਾਡੇ ਕੋਲੇ ਬਹੁਤ ਲੇਟ ਨਾਈਟ। ਹੁਣ ਰਾਤ ਸਾਡੇ ਸਿਕਿਉਰਿਟੀ ਵਾਲੇ ਵੀਰ ਨੇ ਗੱਲ ਕੀਤੀ, ਦੇਖਿਆ, ਇਹਨਾਂ ਦੀ ਗੱਲ ਸੁਣੀ, ਇਹਨਾਂ ਨੇ ਦੱਸਿਆ ਵੀ ਸਾਡੇ ਡਿਲੀਵਰੀ ਹੋਣ ਵਾਲੀ ਆ। ਰਾਤ ਭੈਣ ਨੂੰ ਉਲਟੀਆਂ ਰਾਹੀਂ ਥੋੜਾ ਬਲੱਡ ਵੀ ਆਇਆ। ਤੇ ਮਤਲਬ ਅੱਜ ਸਾਡੀ ਸੁਸਾਇਟੀ, ਸਾਡਾ ਸਮਾਜ ਇਸ ਪੱਧਰ ਤੇ ਚਲਾ ਗਿਆ ਵੀ ਇੱਕ ਦੁਨੀਆ ਤੇ ਆਉਣ ਵਾਲੇ ਨਵੇਂ ਜੀਅ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਉਹਦੇ ਜੰਮਣ ਤੋਂ ਪਹਿਲਾਂ ਹੀ ਅੱਜ ਮਾਂ ਨੂੰ ਇਸ ਹਾਲਤ 'ਚ ਤਕਲੀਫ ਝੱਲਣੀ ਪੈ ਰਹੀ ਹੈ। ਇੱਕ ਤਾਂ ਜਣੇਪੇ ਦੀ ਤਕਲੀਫ ਆ, ਇੱਕ ਆ ਜਿਹੜਾ ਸਾਡਾ ਸਮਾਜ ਤਕਲੀਫ ਦਿੰਦਾ, ਇਹ ਜਣੇਪੇ ਦੀ ਤਕਲੀਫ ਤੋਂ ਵੀ ਜ਼ਿਆਦਾ ਦਰਦ ਹੁੰਦਾ।
ਤੇ ਬਸ ਸਾਡੀ ਬੇਨਤੀ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਵੀ ਅਰਦਾਸ ਕਰਿਓ ਇਹਦਾ ਸਾਰਾ ਡਿਲੀਵਰੀ ਦਾ ਕੇਸ ਜਾਂ ਹੋਰ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣ। ਔਰ ਇੱਕ ਇਹਨਾਂ ਦੀ ਕੋਈ ਪ੍ਰੋਬਲਮ ਆ, ਪਰਿਵਾਰਕ ਸਮੱਸਿਆ ਵੀ ਆ, ਉਹ ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਅਸੀਂ ਇੱਕ ਤਰਫਾ ਗੱਲ ਨਹੀਂ ਕਰਾਂਗੇ ਵੀ ਕੀ ਹੋਇਆ, ਕਿਉਂ ਹੋਇਆ। ਪਰ ਇਹ ਭੈਣ ਸਾਡੀ 5 ਸਾਲ ਸਪੇਨ ਰਹਿ ਕੇ ਆਈ ਆ। ਦੇਖੋ, 5 ਸਾਲ ਅਦਰ ਕੰਟਰੀ 'ਚ ਰਹਿਣਾ ਆਪਣੇ ਆਪ 'ਚ ਹੀ ਇੱਕ ਵੱਡੀ ਨੌਲੇਜ ਆ ਜਾਂਦੀ ਹੈ, ਆਪਣੇ ਆਪ ਨੂੰ ਸਮਝ ਆ ਜਾਂਦੀ ਹੈ ਦੁਨੀਆਦਾਰੀ ਦੀ। ਪਰ ਇਹ ਪੜ੍ਹੀ ਲਿਖੀ ਕੁੜੀ ਵੀ ਅੱਜ ਇਸ ਹਾਲਾਤ ਦੇ ਵਿੱਚ ਆ। ਇੱਕ ਤਾਂ ਰੱਬੀ ਮਾਰ ਪਈ ਆ, ਭਰਾ ਤੁਰ ਗਿਆ, ਸਿਰ ਦਾ ਸਾਈਂ ਵੀ ਤੁਰ ਗਿਆ, ਤੇ ਤੇਰੇ ਡੈਡੀ?
ਡੈਡੀ ਮੇਰੇ ਘਰ ਛੱਡ ਕੇ ਚਲੇ ਗਏ ਜੀ।
ਉਹ ਨਸ਼ਾ ਕਰਦੇ ਸੀ ਕਹਿੰਦੇ, ਉਹ ਘਰ ਛੱਡ ਕੇ ਚਲੇ ਗਏ ਆ। ਇਸ ਕਰਕੇ ਸਾਨੂੰ ਅੱਜ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਵੀ ਜਿੱਥੇ ਅੱਗੇ ਅਸੀਂ ਕੁਦਰਤ ਦੀ, ਕਾਇਨਾਤ ਦੀ ਵੀ ਸੇਵਾ ਕਰਦੇ ਸੀ, ਜਾਨਵਰ ਪੰਛੀ ਦੀ ਵੀ ਅਸੀਂ ਰੱਖਿਆ ਕਰਦੇ ਸੀ, ਹੁਣ ਅਸੀਂ ਆਪਣੇ ਵੱਲ ਵੀ ਦੇਖਣਾ ਬੰਦ ਕਰਤਾ। ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਖਪ੍ਰੀਤ ਭੈਣ ਦਾ ਇਹ ਸਾਰਾ ਕਾਰਜ ਚੰਗੇ ਤਰੀਕੇ ਨਾਲ ਨੇਪਰੇ ਚੜੇ। ਅੱਜ ਕੈਂਪ ਲੱਗਿਆ ਹੋਇਆ, ਸਵੇਰੇ ਸਵੇਰੇ 6:30 ਵਜੇ ਦਾ ਟਾਈਮ ਆ ਤੇ ਅਸੀਂ ਸ਼ੁਰੂਆਤ ਕਰਨ ਲੱਗੇ ਸੀ ਤੇ ਸਵੇਰੇ ਸਵੇਰੇ ਇਹ ਦੋਨੋਂ ਮਾਵਾਂ ਧੀਆਂ ਸਾਨੂੰ ਇੱਥੇ ਮਿਲੀਆਂ। ਬਾਕੀ ਸਰਪੰਚ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਜੀ ਅਸੀਂ।